Sidhu boutique Bathinda YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਹੀ ਪਿਆਰੇ ਜਿਹੇ ਸੂਟ ਜੀ, ਤੁਹਾਨੂੰ ਦਿਖਾਣੇ ਆ। ਜਿਹੜਾ ਸਾਡਾ ਸੂਟ ਹੈਗਾ, ਸਭ ਤੋਂ ਪਹਿਲਾਂ ਔਰਗੈਂਜ਼ਾ ਦਾ ਸਾਡਾ ਸਟੱਫ ਹੈ ਜੀ। ਇਹ ਜਿਹੜੇ ਸ਼ਰਟ ਪੀਸ ਹੈ ਸਾਡਾ, ਇਹ ਔਰਗੈਂਜ਼ਾ ਦਾ ਸਟੱਫ ਹੈ। ਟਾਈ ਐਂਡ ਡਾਈ ਦੇ ਵਿੱਚ ਡਿਜੀਟਲ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਸੂਟ ਫੈਬਰਿਕ ਹੈ, ਤੁਸੀਂ ਦੇਖ ਸਕਦੇ ਹੋ। ਇਹ ਫੈਬਰਿਕ ਜਿਹੜੀ ਸਾਡੀ ਹੈਗੀ ਹੈ, ਬਿਲਕੁਲ ਜੀ ਲਾਈਨਿੰਗ ਲਾ ਕੇ ਹੀ ਰੈਡੀ ਹੋਏਗੀ, ਪਰ ਬਿਲਕੁਲ ਸੌਫਟ। ਗਰਮੀ ਦੇ ਵਿੱਚ ਪਾਰਟੀ ਵੀਅਰ ਸਾਡਾ ਸੂਟ ਇਹ ਰੈਡੀ ਹੁੰਦਾ ਗਾ। ਇਹ ਸਾਡਾ ਸ਼ਰਟ ਪੀਸ ਆ ਗਿਆ, ਇਹਦੇ ਨਾਲ ਸਾਡੀ ਔਰਗੈਂਜ਼ਾ ਦੀ ਹੀ ਪਿਓਰ ਦੇ ਵਿੱਚ ਬਾਟਮ ਆਊਗੀ। ਜਿਹੜੀ ਸ਼ਰਟ ਦਾ ਸਾਡਾ ਹੈਗਾ ਫੈਬਰਿਕ, ਇਹ ਰਹੂਗੀ ਢਾਈ ਮੀਟਰ ਤੇ ਬਾਟਮ ਸਾਡੀ ਰਹੂਗੀ ਤਿੰਨ ਮੀਟਰ। ਇਹ ਤਿੰਨ ਮੀਟਰ ਫੈਬਰਿਕ ਰਹੂਗੀ ਬਾਟਮ ਦੀ। ਬਿਲਕੁਲ ਪਿਓਰ ਔਰਗੈਂਜ਼ਾ ਜੀ। ਗਰਮੀ ਦੇ ਵਿੱਚ ਅਸੀਂ ਇਹਨੂੰ ਜਿੱਦਾਂ ਮਰਜ਼ੀ ਵੀਅਰ ਕਰ ਸਕਦੇ ਹਾਂ, ਪਾਰਟੀ ਫੰਕਸ਼ਨ ਅਟੈਂਡ ਕਰਨਾ ਸੀ ਇਹ। ਇਹ ਵਿਦਆਊਟ ਦੁਪੱਟੇ ਸਾਡੇ ਸੂਟ ਰਹਿਣਗੇ ਜੀ। ਦੁਪੱਟਾ ਫਿਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜੋ ਮਰਜ਼ੀ ਲਵਾ ਸਕਦੇ ਹੋਗੇ। ਇਹ 'ਚ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਔਰੰਜ ਦਾ ਕਲਰ ਹੈ, ਪਿੰਕ ਕਲਰ ਹੈ, ਲਾਈਟ ਗ੍ਰੇ ਜਿਹਾ ਕਲਰ ਹੈ। ਇਸੇ ਪਰ ਇਹਨੂੰ ਜਿਹੜੀ ਬਾਟਮ ਅਸੀਂ ਪੀਅਰ ਕੀਤੀ ਹੈ, ਵਿੱਚ ਲਾਈਟ ਪਿੰਕ ਜਿਹਾ ਕਲਰ ਕੱਢ ਕੇ ਉਦਾਂ ਦੀ ਬਾਟਮ ਇਹਦੇ ਨਾਲ ਪੀਅਰ ਕੀਤੀ ਹੋਈ ਹੈ। ਇਹਦੇ ਵਿੱਚ ਆਪਾਂ ਕਈ ਸੂਟ ਲੈ ਕੇ ਆਏ ਆ ਜੀ, ਤੁਹਾਨੂੰ ਦਿਖਾਉਂਦੇ ਆਗੇ। ਸੈਕੰਡ ਜਿਹੜਾ ਸਾਡਾ ਹੈਗਾ ਗਾ, ਸੇਮ ਹੀ ਸਾਡਾ ਸੂਟ ਰਹੂਗਾ। ਸ਼ਰਟ ਦਾ ਪੀਸ ਸਾਡਾ ਸੇਮ ਆ ਗਿਆ, ਇਹ ਵਾਲਾ ਸ਼ਰਟ ਸਾਡੀ ਆ ਗਈ ਸੇਮ, ਤੇ ਜਿਹੜੀ ਇਹਦੇ ਨਾਲ ਬਾਟਮ ਅਸੀਂ ਲਾਈ ਆ, ਉਹ ਕੁਝ ਅਲੱਗ ਹਟ ਕੇ ਲਾਈ ਹੈ, ਜਿੱਦਾਂ ਕਿ ਇਹਦੇ ਵਿੱਚ ਔਰੰਜ ਕਲਰ ਹੈ ਜਿਹੜਾ ਲਾਈਟ ਜਿਹਾ, ਉਦਾਂ ਦੀ ਬਾਟਮ ਅਸੀਂ ਅਲੱਗ ਚੇਂਜ ਕੀਤੀ ਹੋਈ ਹੈ। ਸੇਮ ਉਦਾਂ ਹੀ ਜੀ ਢਾਈ ਮੀਟਰ ਫੈਬਰਿਕ ਸਾਡੀ ਰਹੂਗੀ ਸ਼ਰਟ ਦੀ ਤੇ ਤਿੰਨ ਮੀਟਰ ਫੈਬਰਿਕ ਸਾਡੀ ਰਹੂਗੀ ਬਾਟਮ ਦੀ। ਸਾਡਾ ਜਿਹੜਾ ਅਗਲਾ ਸੂਟ ਸੇਮ ਰਹੇਗਾ ਪ੍ਰਿੰਟ, ਜਿੱਦਾਂ ਤੁਹਾਨੂੰ ਆਪਾਂ ਨੀਚੇ ਦਿਖਾਇਆ, ਪ੍ਰਿੰਟ ਸੇਮ ਰਹਿਣਗੇ। ਇਹਦੇ ਵਿੱਚ ਕਲਰ ਜਿਹੜੇ ਉਹ ਤਿੰਨ ਕਲਰ ਅਲੱਗ-ਅਲੱਗ ਕਲਰ ਨੇ ਇਹਦੇ ਵਿੱਚ, ਯਾਨੀ ਕਿ ਤੁਸੀਂ ਦੇਖ ਸਕਦੇ ਹੋ ਲਾਈਟ ਔਰੰਜ ਆ ਜਾਂ ਮਹਿੰਦੀ ਹੈ ਸ਼ੇਡ ਤੇ ਇੱਕ ਪਿੰਕ ਜਿਹਾ ਸ਼ੇਡ, ਇਸ ਟਾਈਪ ਦੀ ਫੈਬਰਿਕ ਆ ਗਈ, ਡਿਜ਼ਾਈਨਿੰਗ ਆ ਗਈ ਦੀ। ਜਿਹੜੀ ਫੈਬਰਿਕ ਸਾਡੀ ਸੇਮ ਰਹੂਗੀ ਜੀ, ਜਿਹੜੀ ਫੈਬਰਿਕ ਸਾਡੀ ਔਰਗੈਂਜ਼ਾ ਦੀ ਰਹੂਗੀ। ਇਹਦੇ ਨਾਲ ਜਿਹੜੀ ਬਾਟਮ ਲਾਈ ਹੋਈ ਹੈ ਜੀ, ਉਹ ਵੀ ਔਰਗੈਂਜ਼ਾ ਦੇ ਵਿੱਚ ਹੀ ਲਾਈ ਹੋਈ ਹੈ। ਬਾਟਮ ਸਾਡੀ ਉਦਾਂ ਹੀ ਤਿੰਨ ਮੀਟਰ ਰਹੂਗੀ। ਇਹ ਵਾਲੀ ਸੀ ਲਾਈਟ ਕਲਰ ਦੀ ਬਾਟਮ ਇਹਦੇ ਨਾਲ ਲਾਈ ਹੋਈ ਹੈ, ਜਿੱਦਾਂ ਕਿ ਇਹ ਵਾਲਾ ਗ੍ਰੀਨ ਜਿਹਾ ਕਲਰ ਹੈ। ਇਹਦੇ ਨਾਲ ਸੇਮ ਸੂਟ ਸਾਡਾ ਹੈਗਾ ਜੀ ਅਗਲਾ, ਉਦਾਂ ਹੀ ਸ਼ਰਟ ਸਾਡੀ ਸੇਮ ਰਹੇਗੀ। ਅਸੀਂ ਥੋੜੇ ਬਾਟਮ ਜਿਹੜੇ ਹੈਗੇ ਇੱਕ ਕਲਰ ਦੇ ਵਿੱਚ ਚੇਂਜ ਕੀਤੀ ਹੋਈਆਂ ਬਾਟਮਾਂ। ਇਹਦੇ ਨਾਲ ਬਾਟਮ ਜਿਹੜੀ ਲਾਈ ਹੋਈ ਸੀ, ਇਹ ਲਾਈ ਹੋਈ ਹੈ ਕਰੇਪ ਦੀ ਬਾਟਮ। ਇਹ ਵਾਲੀ ਬਾਟਮ ਸਾਡੀ ਆ ਗਈ ਇਹਦੇ ਨਾਲ ਕਰੇਪ ਦੀ। ਇਹ ਵੀ ਬਾਟਮ ਤਿੰਨ ਮੀਟਰ ਹੋਣਗੇ ਜੀ, ਸ਼ਰਟ ਜਿਹੜੇ ਸਾਡੇ ਹੈਗੇ ਨੇ ਢਾਈ ਮੀਟਰ ਰਹਿਣਗੇ। ਵਿਸਕੋਸ ਦੀ ਔਰਗੈਂਜ਼ਾ ਅਸੀਂ ਯੂਜ਼ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਹੈ। ਕੋਈ ਚੁੱਭਣ ਵਾਲੀ ਔਰਗੈਂਜ਼ਾ ਹੈ ਨਹੀਂ, ਤੁਸੀਂ ਦੇਖ ਸਕਦੇ ਹੋ, ਬਹੁਤ ਸੌਫਟ ਹੈਗਾ, ਪਿਓਰ ਵਾਲਾ ਹੈਗਾ ਸੀ ਯੂਜ਼ ਕੀਤਾ ਇਹ ਕੱਪੜਾ। ਇਹਦੇ ਵਿੱਚ ਸਾਡਾ ਜਿਹੜਾ ਹੈਗਾ ਜੀ ਅਗਲਾ ਕਲਰ, ਉਹ ਆ ਗਿਆ ਗ੍ਰੇ ਜਿਹਾ ਤੇ ਗ੍ਰੀਨ ਸ਼ੇਡ ਜੀ, ਇਸ ਟਾਈਪ ਦਾ ਕਲਰ ਆ ਗਿਆ ਇਹ। ਇਹ ਵਾਲਾ ਕਲਰ ਆ ਗਿਆ। ਇਹ ਸਾਡੀ ਸ਼ਰਟ ਹੈ ਤੇ ਬਾਟਮ ਸਾਡੀ ਉਦਾਂ ਹੀ ਫੇਰ ਇਹਦੇ ਨਾਲ ਔਰਗੈਂਜ਼ਾ ਦੀ ਹੈ ਤੇ ਥੋੜਾ ਡਾਰਕ ਕਲਰ ਅਸੀਂ ਲਾਇਆ ਹੋਇਆ ਇਹਦੇ ਨਾਲ ਬਾਟਮ ਦੇ ਨਾਲ। ਲਾਈਟ ਡਾਰਕ ਦਾ ਕੰਟਰਾਸਟ ਅਸੀਂ ਬਣਾਇਆ ਹੋਇਆ, ਵਿੱਚ ਹਲਕਾ ਜਿਹੜਾ ਡਾਰਕ ਅਸੀਂ ਉਹਨੂੰ ਹਾਈਲਾਈਟ ਕੀਤਾ ਹੋਇਆ ਇਹਦੇ ਨਾਲ। ਸੇਮ ਕਲਰ ਦੇ ਵਿੱਚ ਸਾਡੇ ਕੋਲੇ ਪ੍ਰਿੰਟ ਸਾਰਿਆਂ ਦੇ ਤਕਰੀਬਨ ਸੇਮ ਰਹਿਣਗੇ, ਕਲਰ ਚੇਂਜ ਨੇ ਜੀ। ਤਿੰਨ ਸਾਡੇ ਕੋਲ ਇਹ ਕਲਰ ਨੇ, ਤਿੰਨ ਕਲਰਾਂ ਦੇ ਵਿੱਚ ਅਲੱਗ-ਅਲੱਗ ਹੈਗੇ। ਉਹਦਾ ਹੀ ਬਾਟਮ ਇਹਦੇ ਨਾਲ ਜਿਹੜੀ ਸੀ ਲਾਈਆਂ ਹੋਈਆਂ ਆਪਾਂ ਸਾਰਿਆਂ ਦੇ ਨਾਲ ਹੀ ਬਾਟਮਾਂ ਤਿੰਨ ਤਿੰਨ ਮੀਟਰ ਲਾਈਆਂ ਹੋਈਆਂ, ਵਿਦਆਊਟ ਦੁਪੱਟੇ ਨੇ ਜੀ ਸਾਰਾ ਸੂਟ ਜਿਹੜਾ ਹੈਗਾ ਇਹ ਵਾਲਾ। ਇਹ ਵਾਲੀ ਫੇਰ ਅਸੀਂ ਬਿਲਕੁਲ ਜਿਹੜਾ ਇੱਕ ਲਾਈਟ ਕਲਰ ਆ ਉਦਾਂ ਦੇ ਅਸੀਂ ਬਾਟਮ ਲਾਈ ਹੋਈ ਹੈ। ਜਿਹੜੇ ਨੀਚੇ ਅਸੀਂ ਲਾਈ ਹੋਈ ਹੈ ਇੱਕ ਵਿੱਚ ਡਾਰਕ ਕਲਰ ਕਰਕੇ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਆਹ ਹਲਕਾ ਜਿਹਾ ਡਾਰਕ ਕਲਰ ਹੈ, ਇਹਨੂੰ ਡਾਰਕ ਕਲਰ ਨੂੰ ਹਾਈਲਾਈਟ ਕੀਤਾ, ਇਹਦੇ ਵਿੱਚ ਅਸੀਂ ਲਾਈਟ ਨੂੰ ਕਲਰ ਹੀ ਰੱਖਿਆ ਹੋਇਆ ਹੈਗਾ। ਤੇ ਜਿਹੜੀ ਇਹਦੀ ਕਾਸਟ ਹੈਗੀ ਹੈ ਜੀ ਉਹ ਹੈਗੀ ਸਤਾਰਾਂ ਸੌ ਪੰਜਾਹ ਰੁਪਏ ਕਾਸਟ। ਢਾਈ ਮੀਟਰ ਸ਼ਰਟ ਦਾ ਕੱਪੜਾ ਰਹੂ, ਤਿੰਨ ਮੀਟਰ ਬਾਟਮ ਦਾ ਰਹੂ, ਬਿਲਕੁਲ ਪਿਓਰ ਵਾਲਾ ਔਰਗੈਂਜ਼ਾ ਰਹੂਗਾ ਇਹ। ਵਿਦਆਊਟ ਦੁਪੱਟਾ ਸਤਾਰਾਂ ਸੌ ਪੰਜਾਹ ਰੁਪਏ ਦੀ ਕਾਸਟ ਰਹੂਗੀ। ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜਾ ਮਰਜ਼ੀ ਲਵਾ ਸਕਦੇ ਹੋ। ਇੱਕ ਤੁਸੀਂ ਚਾਹੋ ਤਾਂ ਐਦਾਂ ਵੀ ਸਟਿਚ ਕਰ ਸਕਦੇ ਹੋ ਜਿੱਦਾਂ ਇਹ ਸੂਟ ਬਣਿਆ ਹੋਇਆ ਸੇਮ, ਨਹੀਂ ਤਾਂ ਤੁਸੀਂ ਬਾਟਮ ਦੇ ਉੱਪਰ ਕੋਈ ਵੀ ਹਲਕਾ ਫੁਲਕਾ ਕੰਮ ਕਰਵਾ ਕੇ ਸ਼ਰਟ ਕਰ ਸਟਿਚ ਕਰਵਾ ਸਕਦੇ ਹੋ ਸ਼ਰਟ ਨੂੰ ਇਦਾਂ ਹੀ। ਜਿਹੜੇ ਅਗਲੇ ਸੂਟ ਹੈਗੇ ਨੇ ਇਹ ਹੈਗੇ ਨੇ ਔਰ ਆਰਕੰਡੀ ਦਾ ਸਾਡਾ ਸਟੱਫ ਹੈਗਾ, ਬਿਲਕੁਲ ਸੌਫਟ ਸਟੱਫ ਹੈ, ਤੁਸੀਂ ਦੇਖ ਸਕਦੇ ਹੋ। ਇਹ ਕੋਈ ਜ਼ਿਆਦਾ ਹਾਰਡ ਜਿਹਾ ਨਹੀਂ ਹੈਗਾ, ਸੌਫਟ ਸਟੱਫ ਹੈ। ਇੱਕ ਥੋੜਾ ਜਿਹਾ ਬਿਲਕੁਲ ਜ਼ਿਆਦਾ ਹੀ ਕਾਟਨ ਦੇ ਵਿੱਚ ਹੁੰਦਾ ਹੈਗਾ, ਉਦਾਂ ਵੀ ਨਹੀਂ ਹੈਗਾ, ਥੋੜਾ ਜਿਹਾ ਖੜਵੇ ਦੇ ਵਿੱਚ ਬਣਦਾ ਹੈ ਬਿਲਕੁਲ, ਪਰ ਕਾਟਨ ਬੇਸ ਆ ਜਾਂਦਾ ਸਟੱਫ। ਇਹ ਜਿਹੜਾ ਸਾਡਾ ਹੈਗਾ ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਪੱਤਿਆਂ ਵਾਲਾ ਪ੍ਰਿੰਟ ਬਣਿਆ ਹੋਇਆ। ਜਿਹੜੀ ਅਸੀਂ ਇਹਦੀ ਬਾਟਮ ਲਾਈ ਹੋਈ ਹੈ, ਬਾਟਮ ਅਸੀਂ ਇਹਦੇ ਨਾਲ ਐਸ ਕੇ ਦੀ ਬਾਟਮ ਲਾਈ ਹੈ, ਲੀਲਨ ਕਾਟਨ ਦਾ ਸਟੱਫ ਲਾਇਆ ਹੋਇਆ, ਇਹਨੂੰ ਡਾਰਕ ਨੂੰ ਅਸੀਂ ਹਾਈਲਾਈਟ ਕੀਤਾ ਹੋਇਆ ਜੀ। ਇਹ ਵਾਲੀ ਸਾਡੀ ਜਿਹੜੀ ਹੈਗੀ ਹੈ ਇਹ ਬਾਟਮ ਹੈ, ਇਹ ਤੁਸੀਂ ਦੇਖ ਸਕਦੇ ਹੋ। ਜਿਹੜਾ ਇਹਦਾ ਹੈ ਕਾਸਟ ਹੈਗੀ ਜੀ ਉਹ ਹੈਗੀ ਹੈ ਸਤਾਰਾਂ ਸੌ ਰੁਪਇਆ। ਉਸ ਤੋਂ ਅੱਗੇ ਜਿਹੜੇ ਸਾਡੇ ਸੂਟ ਹੈਗੇ ਜੀ ਇਹ ਵੀ ਸਾਡਾ ਸੇਮ ਆਰਕੰਡੀ ਦਾ ਸਟੱਫ ਰਹੂਗਾ। ਇਹ ਵਾਲਾ ਤੁਸੀਂ ਦੇਖ ਸਕਦੇ ਹੋ ਜਿਹੜਾ ਸਾਡਾ ਸਟੱਫ ਹੈਗਾ ਇਹ ਆਰਕੰਡੀ ਦਾ ਸਟੱਫ ਹੈ। ਇਹਦੇ ਨਾਲ ਜਿਹੜੀ ਅਸੀਂ ਬਾਟਮਾਂ ਲਾਈਆਂ ਹੋਈਆਂ ਉਹ ਅਸੀਂ ਲਾਈ ਹੋਈਆਂ ਚਿਕਨ ਔਰਗੈਂਜ਼ਾ ਦੀ, ਅਸੀਂ ਤੁਸੀਂ ਦੇਖ ਸਕਦੇ ਹੋ ਔਰਗੈਂਜ਼ਾ ਜਿਹੜੀ ਬਾਟਮ ਹੁੰਦੀ ਅਸੀਂ ਉਹ ਲਾਈ ਹੋਈ ਆ। ਇਹਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਵਾਲਾ ਡਿਜ਼ਾਈਨ ਅਸੀਂ ਇਹਦੇ ਨਾਲ ਤੁਸੀਂ ਦੇਖ ਸਕਦੇ, ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ। ਇਹ ਵਾਲੀ ਚੀਜ਼ ਆ ਗਈ, ਇਹ ਸਾਡੀ ਬਾਟਮ ਆ ਗਈ, ਵਾਈਟ ਬਾਟਮ ਲਾਈ ਹੋਈ ਹੈ ਅਸੀਂ ਜੀ। ਇਹ ਆਰਕੰਡੀ ਦੀ ਸਾਡੀ ਸ਼ਰਟ ਰਹੂ ਢਾਈ ਮੀਟਰ ਤੇ ਜਿਹੜਾ ਬਾਟਮ ਦਾ ਕੱਪੜਾ ਰਹੂ ਸਾਡਾ ਇਹ ਰਹੂਗਾ ਜੀ ਦੋ ਮੀਟਰ ਵਾਈਟ ਬਾਟਮ। ਬਹੁਤ ਪਿਆਰਾ ਫੈਬਰਿਕ ਹੈ ਜੀ, ਫਾਈਨ ਕੁਆਲਿਟੀ ਦੀ ਫੈਬਰਿਕ ਹੈ ਇਹ। ਇਹਦੇ ਵਿੱਚ ਸਾਡਾ ਅਗਲਾ ਜਿਹੜਾ ਕਲਰ ਰਹੂਗਾ ਉਹ ਹੈਗਾ ਅੰਡਰਾਈ ਜਿਹਾ, ਜਿਹੜਾ ਤੁਸੀਂ ਨੀਚੇ ਦੇਖਿਆ ਸੀਗਾ, ਇਹ ਰਸਟ ਦੇ ਕਲਰ ਦੇ ਵਿੱਚ ਆ ਗਿਆ। ਇਹ ਵਾਲਾ ਜਿਹੜਾ ਸਾਡਾ ਹੈਗਾ ਅੰਡਰਾਈ ਜਿਹਾ ਕਲਰ ਹੈ, ਤੁਸੀਂ ਕੱਪੜਾ ਚੈੱਕ ਕਰ ਸਕਦੇ ਹੋ, ਫੈਬਰਿਕ ਬਹੁਤ ਪਿਆਰੀ ਫੈਬਰਿਕ ਹੈ, ਸੌਫਟ ਫੈਬਰਿਕ ਹੈ। ਇਹਨੂੰ ਆਰਾਮ ਨਾਲ ਅਸੀਂ ਗਰਮੀ ਦੇ ਵਿੱਚ ਵੀਅਰ ਕਰ ਸਕਦੇ ਹੈਗੇ, ਕੋਈ ਅਸੀਂ ਫੰਕਸ਼ਨ ਅਟੈਂਡ ਕਰਨਾ ਜਿੱਦਾਂ ਮਰਜ਼ੀ ਇਸ ਨੂੰ ਪਾ ਸਕਦੇ ਹਾਂ। ਇਹਦੇ ਨਾਲ ਜਿਹੜਾ ਸਾਡਾ ਹੈਗਾ ਜੀ ਲਾਈ ਬਾਟਮ, ਆਪਾਂ ਵਾਈਟ ਬਾਟਮ ਲਾਈ ਹੋਈ ਹੈ।
ਕਿਉਂਕਿ ਗਰਮੀ ਦੇ ਵਿੱਚ ਹੁਣ ਵਾਈਟ ਜ਼ਿਆਦਾ ਪਸੰਦ ਕਰਦੇ ਹਨ, ਟ੍ਰੈਂਡ ਵੀ ਚੱਲ ਰਿਹਾ ਵਾਈਟ ਦਾ ਬਹੁਤ ਜ਼ਿਆਦਾ। ਇਹਦੇ ਵਿੱਚ ਵੀ ਸੇਮ ਸਾਡਾ ਡਿਜ਼ਾਈਨ ਆ, ਇਹ ਵਾਲਾ ਬਾਟਮ ਦਾ ਡਿਜ਼ਾਈਨ ਹੈ। ਅੱਛਾ, ਬਾਟਮ ਦੇ ਡਿਜ਼ਾਈਨ ਸਾਡੇ ਕੋਲੇ ਹੋਰ ਵੀ ਹੈਗੇ ਨੇ ਇਹਦੇ ਨਾਲ ਦੇ। ਤੁਸੀਂ ਅਗਰ ਇਹ ਬਾਟਮ ਨਹੀਂ ਤੁਹਾਨੂੰ ਡਿਜ਼ਾਈਨ ਪਸੰਦ ਆਂਦਾ, ਤਾਂ ਮੈਨੂੰ ਅਗਲਾ ਡਿਜ਼ਾਈਨ ਸਾਡੇ ਕੋਲ ਇਹ ਹੈਗਾ ਜੀ। ਤੁਹਾਨੂੰ ਦਿਖਾ ਦਿੰਦੇ ਆ ਡਿਜ਼ਾਈਨ। ਇਹ ਆਪਣੇ ਪੌਂਚਿਆਂ ਦੇ ਨੀਚੇ ਉੱਪਰ ਡਿਜ਼ਾਈਨ ਬਣਿਆ ਹੋਇਆ ਸਾਡਾ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਤੇ ਬਹੁਤ ਸੋਹਣੀ ਫੈਬਰਿਕ ਹੈ ਜੀ, ਬਿਲਕੁਲ ਸੌਫਟ ਫੈਬਰਿਕ ਹੈ, ਆਰਾਮਦਾਇਕ। ਅਗਲਾ ਡਿਜ਼ਾਈਨ ਸਾਡੇ ਕੋਲ ਇਹਦੇ ਵਿੱਚ ਹੈਗਾ ਜੀ ਬਾਟਮ ਦਾ ਇਹ ਵਾਲਾ, ਇਹਦੇ ਉੱਪਰ ਸਾਰੇ ਲੀਫ ਬਣੇ ਹੋਏ ਨੇ। ਇਹ ਇਹ ਸਾਡੀ ਨੀਚੇ ਡਿਜ਼ਾਈਨਿੰਗ ਰਹੂਗੀ। ਇਹ ਵਾਲੀ ਦੇਖੋ ਜੀ, ਨੀਚੇ ਸਾਡੇ ਕੱਟ ਵਰਕ ਆ ਗਿਆ, ਇਹ ਵਾਲੀ ਸਾਰੀ ਡਿਜ਼ਾਈਨਿੰਗ ਬਾਟਮ ਦੇ ਉੱਪਰ ਆ ਗਈ ਤੇ ਉੱਪਰ ਜਾ ਕੇ ਸਾਡੇ ਹਲਕਾ ਹਲਕਾ ਤੁਸੀਂ ਦੇਖ ਸਕਦੇ ਹੋ ਕੰਮ ਵੀ ਕੀਤਾ ਹੋਇਆ ਵਰਕ ਉੱਪਰ ਸਾ ਉੱਪਰ ਤੱਕ ਆਇਆ ਬਾਟਮ ਦਾ। ਜਿਹੜਾ ਬਾਟਮ ਦਾ ਸਟੱਫ ਰਹੂਗਾ ਜੀ, ਦੋ ਮੀਟਰ ਰਹੂਗਾ ਤੇ ਜਿਹੜੇ ਸਾਡੇ ਆਰਕੰਡੀ ਤੁਹਾਨੂੰ ਦਿਖਾਈ ਨੀਚੇ ਆਪਾਂ ਪ੍ਰਿੰਟ ਵਾਲੀ ਆਰਕੰਡੀ, ਇਹ ਸਾਡਾ ਢਾਈ ਮੀਟਰ ਦੀ ਸ਼ਰਟ ਰਹੂਗੀ। ਤੇ ਜਿਹੜੀ ਇਹਦੀ ਕਾਸਟ ਹੈਗੀ ਹੈ ਜੀ, ਬਿਨਾ ਦੁਪੱਟੇ ਤੋਂ ਕਾਸਟ ਦੋ ਹਜ਼ਾਰ ਰੁਪਏ ਕਾਸਟ ਹੈ ਜੀ। ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੋ ਜਿਹਾ ਮਰਜ਼ੀ ਲਵਾ ਸਕਦੇ ਹੋ। ਅਗਰ ਨਹੀਂ ਤੁਸੀਂ ਦੁਪੱਟਾ ਲਵਾਉਣਾ ਚਾਹੁੰਦੇ, ਤੁਸੀਂ ਬਿਨਾ ਦੁਪੱਟੇ ਤੋਂ ਵੀ ਬਾਈ ਕਰ ਸਕਦੇ ਹੋਗੇ। ਤੁਹਾਨੂੰ ਜਿਹੜੇ ਅੱਜ ਦੀ ਵੀਡੀਓ 'ਚ ਡਿਜ਼ਾਈਨ ਦਿਖਾਇਆ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਦੱਸਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਵੀਡੀਓ ਵੇਖਣ ਲਈ ਧੰਨਵਾਦ।